ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਨਾਲ ਇੱਕ ਵਾਰੀ ਫਿਰ ਮੈਂ ਲਾਈਵ ਹੋਣ ਜਾ ਰਿਹਾ। ਇੱਕ ਬਹੁਤ ਹੀ ਜ਼ਰੂਰੀ ਮੁੱਦੇ ਤੇ ਜਿਹੜਾ ਮੈਂ ਅੱਜ ਲਾਈਵ ਹੋ ਰਿਹਾ, ਕਿਉਂਕਿ ਪਹਿਲਾਂ ਲੋਕਾਂ ਨਾਲ ਇਹ ਸ਼ੇਅਰ ਨਹੀਂ ਕੀਤਾ ਗਿਆ ਸੀ ਕਿ ਮੈਂ ਲਾਈਵ ਹੋ ਰਿਹਾ। ਸੋ ਇਹ ਵੱਧ ਤੋਂ ਵੱਧ ਇਹ ਜਿਹੜੀ ਮੇਰੀ ਆਵਾਜ਼ ਆ, ਇਹ ਪਹੁੰਚਾਉਣ ਦੀ ਕੋਸ਼ਿਸ਼ ਕਰਿਓ, ਕਿਉਂਕਿ ਇਹ ਬੜਾ ਜ਼ਰੂਰੀ ਮੁੱਦੇ ਤੇ ਮੈਂ ਲਾਈਵ ਹੋ ਰਿਹਾ। ਔਰ ਪਹਿਲਾਂ ਵੀ ਮੈਂ ਹਮੇਸ਼ਾ ਜਦ ਵੀ ਕੋਈ ਨਵੇਂ ਸ਼ਹਿਰ ਦੀ ਕੋਈ ਗੱਲ ਜ਼ਰੂਰੀ ਹੁੰਦੀ ਰਹੀ ਹੈ, ਮੈਂ ਆਪਣੀ ਆਵਾਜ਼ ਹਮੇਸ਼ਾ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਔਰ ਹਮੇਸ਼ਾ ਸਹੀ ਮੁੱਦਿਆਂ ਨੂੰ ਚੁੱਕਣ ਦੀ, ਜਿਵੇਂ ਮੇਰੇ ਬਜ਼ੁਰਗ ਸਰਦਾਰ ਦਿਲਬਾਗ ਸਿੰਘ ਜੀ ਔਰ ਉਹਨਾਂ ਤੋਂ ਬਾਅਦ ਜਿੰਨਾ ਵੀ ਲੋਕਾਂ ਨੇ ਮੌਕਾ ਦਿੱਤਾ ਮੇਰੇ ਪਰਿਵਾਰ ਦੇ ਮੈਂਬਰਾਂ ਨੂੰ, ਸੋ ਉਹਨਾਂ ਦੀ ਸੋਚ ਨੂੰ ਮੁੱਖ ਰੱਖਦੇ ਹੋਏ ਮੈਂ ਲੋਕਾਂ ਦੀ ਆਵਾਜ਼ ਬਣਦੇ ਹੋਏ ਅੱਜ ਫਿਰ ਇੱਕ ਵਾਰੀ ਉਸੇ ਸੋਚ ਨਾਲ ਜਿਹੜਾ ਤੁਹਾਡੇ ਨਾਲ ਲਾਈਵ ਹੋ ਰਿਹਾ। ਸੋ ਜ਼ਿਆਦਾ ਲੰਬਾ ਸਮਾਂ ਨਾ ਲੈਂਦੇ ਹੋਏ ਮੈਂ ਆਪਣੀ ਗੱਲ ਰੱਖਣਾ ਚਾਹੂੰਗਾ। ਦੋਸਤੋ, ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਤੋਂ ਲਗਭਗ ਡੇਢ ਸਾਲ ਪਹਿਲਾਂ ਸਚਿਨ ਦੀਵਾਨ ਨੂੰ ਨਵਾਂ ਸ਼ਹਿਰ ਕਮੇਟੀ ਤੋਂ ਜਿਹੜਾ ਬਰਖਾਸਤ ਕੀਤਾ, ਸਸਪੈਂਡ ਕੀਤਾ ਗਿਆ ਸੀਗਾ। ਔਰ ਉਹਨੂੰ ਸਸਪੈਂਡ ਕਰਨ ਤੋਂ ਬਾਅਦ ਜਿਸ ਤਰੀਕੇ ਨਾਲ ਸਾਡੀ ਨਵਾਂ ਸ਼ਹਿਰ ਨਗਰ ਕੌਂਸਲ ਵਿੱਚ ਲੁੱਟ ਖਸੁੱਟ ਜਿਹੜੀ ਚੱਲਦੀ ਆਈ ਆ, ਇਹ ਮੈਂ ਵਾਰ-ਵਾਰ ਲੋਕਾਂ ਨੂੰ ਵੱਖ-ਵੱਖ ਮੌਕਿਆਂ ਤੇ ਦੱਸਦਾ ਰਿਹਾ। ਤੁਸੀਂ ਸਾਰਿਆਂ ਨੇ ਮੇਰੀ ਆਵਾਜ਼ ਪਿਛਲੀ ਲਾਈਵ ਸੈਸ਼ਨਾਂ ਤੇ ਵੀ ਸੁਣੀ ਹੋਊਗੀ ਔਰ ਕੁਝ ਦਿਨ ਪਹਿਲਾਂ ਤੁਸੀਂ ਸਾਰੇ ਜਾਣਦੇ ਹੋ ਕਿ ਇੱਕ ਬਹੁਤ ਬੜਾ ਧਰਨਾ ਜਿਹੜਾ ਨਵਾਂ ਸ਼ਹਿਰ ਨਗਰ ਕੌਂਸਲ ਦੇ ਵਿੱਚ ਜਾ ਕੇ ਦਿੱਤਾ ਸੀਗਾ। ਇੱਕ ਬਹੁਤ ਬੜਾ ਕਰਪਸ਼ਨ ਦਾ ਜਿਹੜਾ ਇੱਕ ਜਿਹੜਾ ਕੇਸ ਸਾਡੇ ਧਿਆਨ ਵਿੱਚ ਆਇਆ ਸੀ ਅੱਜ ਤੋਂ ਕੁਝ ਮਹੀਨੇ ਪਹਿਲਾਂ, ਔਰ ਸਹੀ ਜਵਾਬ ਜਿਹੜਾ ਕਿ ਅੱਜ ਤੱਕ ਨਹੀਂ ਮਿਲ ਸਕਿਆ, ਅੱਜ ਤੱਕ ਬਿੱਲ ਦੀ ਕਾਪੀਆਂ ਨਹੀਂ ਮਿਲ ਸਕੀ। ਜਿਹੜੀ ਮਿੱਟੀ ਇਹਨਾਂ ਨੇ ਜਿਹੜੀ ਖਾਧੀ ਹੋਈ ਆ, ਜਿਹੜਾ ਇਹ ਦੱਸਦੇ ਕਿ ਡੰਪ ਵਿੱਚ ਇਹਨਾਂ ਨੇ ਮਿੱਟੀ ਪਾਈ ਸੀ, ਉਹ ਇਹਨਾਂ ਨੇ ਡੰਪ ਵਿੱਚ ਨਹੀਂ ਪਾਈ ਸੀ, ਮਿੱਟੀ ਇਹਨਾਂ ਨੇ ਖਾਧੀ ਆ, ਕਿਉਂਕਿ ਲੱਖਾਂ ਰੁਪਏ ਦੀ, ਕਰੋੜਾਂ ਰੁਪਏ ਦਾ ਇਹਨਾਂ ਨੇ ਜਿਹੜਾ ਘਪਲਾ ਪਿਛਲੇ ਡੇਢ ਸਾਲ ਵਿੱਚ ਕੀਤਾ। ਅੱਜ ਮਿੱਟੀ ਵਾਲੀ ਗੱਲ ਤੇ ਨੰਗੇ ਹੋ ਚੁੱਕੇ ਆ ਔਰ ਹਾਲੇ ਤੱਕ ਇਹਨਾਂ ਨੇ ਕੋਈ ਬਿੱਲ ਨਹੀਂ ਦਿੱਤੇ। ਔਰ ਮੈਨੂੰ ਇਸ ਗੱਲ ਦੀ ਹੈਰਾਨੀ ਆ ਕਿ ਸਤਾਈ ਮਈ ਨੂੰ ਅੱਗ ਲੱਗੀ ਸੀ, ਇਹਨਾਂ ਨੂੰ ਪਤਾ ਨਹੀਂ ਚੌਵੀ ਘੰਟੇ ਪਹਿਲਾਂ ਛੱਬੀ ਤਰੀਕ ਨੂੰ ਕਿਵੇਂ ਸੁਪਨਾ ਆ ਗਿਆ ਕਿ ਡੰਪ ਵਿੱਚ ਅੱਗ ਲੱਗਣ ਲੱਗੀ ਆ। ਫਾਇਰ ਬ੍ਰਿਗੇਡ ਦੇ ਰਿਕਾਰਡ ਵਿੱਚ, ਉਹਨਾਂ ਦੀ ਲੌਗ ਬੁੱਕ ਵਿੱਚ ਜਾਲੀ ਨੰਬਰ ਪਾ ਕੇ ਗੱਡੀ ਦਾ ਇਹਨਾਂ ਨੇ ਐਂਟਰੀ ਕਰਾਈ ਕਿ ਜੀ ਅੱਗ ਲੱਗੀ ਹੈ ਡੰਪ ਤੇ। ਔਰ ਇੱਕ ਘੰਟੇ 'ਚ, ਹੈਰਾਨਗੀ ਦੀ ਗੱਲ ਆ, ਜਿਹੜੀ ਬਹੁਤ ਜ਼ਿਆਦਾ ਇਹ ਦੱਸਦੇ ਅੱਗ ਲੱਗੀ ਸੀ, ਉਹ ਅੱਗ ਇੱਕ ਘੰਟੇ 'ਚੋਂ ਨਿਬੇੜ ਕੇ ਵਾਪਸ ਫਾਇਰ ਬ੍ਰਿਗੇਡ 'ਚ ਗੱਡੀ ਵਾਪਸ ਆ ਵੀ ਗਈ ਸੀ। ਔਰ ਇਹ ਸਾਰੀਆਂ ਇਹਨਾਂ ਦੀ ਚੋਰੀਆਂ, ਤਾਂ ਇੱਕ ਚੋਰੀ, ਇਸ ਤੋਂ ਇਲਾਵਾ ਹੋਰ ਬਹੁਤ ਆ, ਬਹੁਤ ਸਾਰੀ ਦਿਹਾੜੀ ਲੱਗ ਜਾਊਗੀ ਜੇ ਮੈਂ ਗੱਲ ਕਰਨ ਤੇ ਆ ਗਿਆ, ਪਰ ਇੱਕ ਇੱਕ ਕਰਕੇ ਤੁਹਾਡੇ ਧਿਆਨ ਵਿੱਚ ਸਾਰਾ ਕੁਝ ਲਿਆਵਾਂਗੇ, ਵਿਦ ਪ੍ਰੂਫ ਲਿਆਵਾਂਗੇ, ਕਿਉਂਕਿ ਧਰਨੇ ਵਿੱਚ ਮੈਂ ਸਾਰੀ ਗੱਲਾਂ ਉਜਾਗਰ ਕੀਤੀਆਂ ਸੀ ਔਰ ਮੈਂ ਇਹਨਾਂ ਨੂੰ ਕਈ ਵਾਰੀ ਉਹਦੇ 'ਚ ਚੋਰ ਵੀ ਆਖਿਆ ਸੀ। ਇੱਕ ਵਾਰੀ ਨਹੀਂ, ਮੈਂ ਖਿਆਲ ਪੰਜ ਸੱਤ ਦਸ ਵਾਰੀ ਚੋਰ ਆਖਿਆ ਸੀ, ਪਰ ਉਸ ਗੱਲ ਦਾ ਇਹਨਾਂ ਕੋਲ ਕੋਈ ਜਵਾਬ ਨਹੀਂ ਸੀ। ਮੁੜ ਕੇ ਨਾ ਇਹ ਪ੍ਰੈਸ ਕਾਨਫਰੰਸ ਇਹਨਾਂ ਨੇ ਕੀਤੀ, ਨਹੀਂ ਤਾਂ ਉਦਾਂ ਤਾਂ ਇਹ ਇੱਕਦਮ ਹੀ ਇਕੱਠੇ ਹੋ ਜਾਂਦੇ ਆ ਔਰ ਪ੍ਰੈਸ ਕਾਨਫਰੰਸ ਕਰ ਲੈਂਦੇ, ਪਰ ਉਸ ਧਰਨੇ ਤੋਂ ਬਾਅਦ ਇਹ ਕੁਝ ਬੋਲੇ ਨਹੀਂ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਚਿਨ ਦੀਵਾਨ ਨੂੰ ਲਾਉਣ ਤੋਂ ਬਾਅਦ ਪਿਛਲੇ ਡੇਢ ਸਾਲ ਵਿੱਚ ਇਹਨਾਂ ਨੇ ਵੱਖ-ਵੱਖ ਮੌਕਿਆਂ ਤੇ ਕਮੇਟੀ ਦੀ ਮੀਟਿੰਗਾਂ ਕੀਤੀਆਂ। ਆਪ ਜੀ ਸਾਰੇ ਉਹ ਮੀਟਿੰਗਾਂ ਦਾ ਹਿੱਸਾ ਬਣਦੇ ਰਹੇ, ਦੇਖਦੇ ਰਹੇ ਹੋ, ਕਿਉਂਕਿ ਪ੍ਰੈਸ ਰਾਹੀਂ ਪ੍ਰੈਸ ਵੀ ਉਸ ਮੀਟਿੰਗ ਦੇ ਵਿੱਚ ਜਾਂਦੀ ਸੀ ਔਰ ਉੱਥੇ ਲਾਈਵ ਜਿਹੜੀ ਮੀਟਿੰਗ ਆ ਉਹ ਦਿਖਾਉਂਦੀ ਵੀ ਹੁੰਦੀ ਸੀ। ਔਰ ਕਈ ਵਾਰੀ ਮੈਨੂੰ ਆਪ ਸ਼ਰਮ ਆ ਜਾਂਦੀ ਸੀ ਉਹ ਦੇਖਦੇ ਹੋਏ ਕਿ ਜਿਸ ਤਰੀਕੇ ਨਾਲ ਇਹ ਲੜਦੇ ਸੀ ਅੰਦਰ, ਕੋਈ ਐਟੀਕੇਟਸ ਨਹੀਂ ਕਿ ਬੜੇ ਛੋਟੇ ਨਾਲ ਕਿਵੇਂ ਗੱਲ ਕਰਨੀ ਆ, ਲੇਡੀਜ਼ ਨਾਲ ਕਿਵੇਂ ਗੱਲ ਕਰਨੀ ਔਰ ਵਿਡੋ ਨਾਲ ਕਿੱਦਾਂ ਗੱਲ ਕਰਨੀ ਆ, ਜਿਹਦਾ ਤਾਜ਼ਾ ਤਾਜ਼ਾ ਹਸਬੈਂਡ ਦੀ ਡੈਥ ਹੋਈ ਹੋਵੇ ਉਹਦੇ ਨਾਲ ਕਿਵੇਂ ਕਰਨੀ ਆ। ਬਦਕਿਸਮਤੀ ਦੀ ਗੱਲ ਆ ਕਿ ਉਹ ਮੌਤ ਵੀ ਸ਼ਾਇਦ ਇਹਨਾਂ ਦੇ ਪ੍ਰੈਸ਼ਰ ਕਰਕੇ, ਕਿਉਂਕਿ ਇਹ ਗੰਦੀ ਰਾਜਨੀਤੀ ਕਰਕੇ ਹੋਈ ਹੋ ਸਕਦੀ ਆ, ਪਰ ਇਹ ਬੜੀ ਘਟੀਆ ਗੱਲ ਆ। ਸੋ ਤੁਸੀਂ ਸਾਰਿਆਂ ਨੇ ਉਸ ਟਾਈਮ ਤੇ ਦੇਖਿਆ, ਕੱਲਾ ਨਵੇਂ ਸ਼ਹਿਰੀਆਂ ਨੇ ਨਹੀਂ ਦੇਖਿਆ, ਬਲਕਿ ਵਿਦੇਸ਼ਾਂ ਵਿੱਚ ਵੀ ਜਿਹੜੇ ਪੰਜਾਬੀ ਔਰ ਨਵਾਂ ਸ਼ਹਿਰ ਦੇ ਲੋਕ ਜਿਹੜੇ ਵੱਖ-ਵੱਖ ਮੁਲਕਾਂ 'ਚ ਬੈਠੇ, ਉਹਨਾਂ ਨੇ ਵੀ ਦੇਖਿਆ ਕਿ ਸਾਡੇ ਕਮੇਟੀ ਦੇ, ਸਾਡੇ ਨਗਰ ਕੌਂਸਲ ਦੇ, ਸਾਡੇ ਲੀਡਰਾਂ ਦੇ, ਸਾਡੇ ਐਮਸੀਆਂ ਦੇ ਕੀ ਹਾਲਾਤ ਆ, ਔਰ ਉਹ ਵੀ ਕਿਤੇ ਨਾ ਕਿਤੇ ਸ਼ਰਮ ਮਹਿਸੂਸ ਕਰਦੇ ਸੀਗੇ। ਪਰ ਜਿਹੜਾ ਬੜਾ ਮੁੱਦਾ ਇਹ ਆ ਕਿ ਇਹ ਮੀਟਿੰਗਾਂ ਕਰੀ ਗਏ, ਇੱਕ ਮੀਟਿੰਗ ਕੀਤੀ, ਦੋ ਕੀਤੀਆਂ, ਔਰ ਜਦ ਇਹ ਬਾਰ-ਬਾਰ ਗਲਤ ਮੀਟਿੰਗਾਂ ਕਰੀ ਗਏ, ਗੈਰ ਕਾਨੂੰਨੀ ਮੀਟਿੰਗਾਂ ਕਰੀ ਗਏ, ਆਪਣੀਆਂ ਮਨਮਰਜ਼ੀਆਂ ਪੁਗਾਉਣ ਵਾਸਤੇ, ਆਪਣੇ ਪੈਸੇ ਖਾਣ ਵਾਸਤੇ, ਇਹਨਾਂ ਨੇ ਉਹਦੇ ਵਿੱਚ ਲੜਦੇ ਲੜਦੇ, ਤੁਹਾਨੂੰ ਯਾਦ ਹੋਊਗਾ, ਕਿਉਂਕਿ ਜਦ ਇਹ ਇਕੱਠੇ ਖਾਣ ਨੂੰ ਸਾਰੇ ਇਕੱਠੇ ਆ, ਉਦਾਂ ਦਿਖਾਣ ਨੂੰ ਕਿ ਪਾਰਟੀਆਂ ਵੱਖ-ਵੱਖ ਆ, ਪਰ ਇਕੱਠੇ ਖਾਣ ਨੂੰ ਸਾਰੇ ਇਕੱਠੇ। ਮੈਂ ਹੁਣ ਕਿਸੇ ਇੱਕ ਦਾ ਨਾਂ ਨਹੀਂ ਲੈਣਾ ਚਾਹੂੰਗਾ, ਤੁਸੀਂ ਆਪ ਸਾਰੇ ਸਿਆਣੇ ਹੋ ਕਿ ਜੀ ਸਾਡੇ ਐਮਸੀਆਂ ਨੂੰ ਇਹ ਪੁੱਛਿਆ ਗਿਆ ਕਿ ਤੁਸੀਂ ਅੱਜ ਮੀਟਿੰਗ 'ਚ ਆਏ ਹੋ, ਤੁਸੀਂ ਪਹਿਲੀ ਮੀਟਿੰਗਾਂ ਬਾਈਕਾਟ ਕੀਤੀਆਂ, ਤੁਸੀਂ ਪਹਿਲਾਂ ਕਿਉਂ ਬਾਈਕਾਟ ਕੀਤੀ, ਤੁਸੀਂ ਅੱਜ ਆਏ ਹੋ, ਕੀ ਇਹ ਮੀਟਿੰਗ ਲੀਗਲ ਆ ਜਾਂ ਇਲੀਗਲ ਆ? ਪਹਿਲਾਂ ਮੀਟਿੰਗਾਂ ਕੁਝ ਬਾਈਕਾਟ ਕੀਤੀਆਂ ਗਈਆਂ ਸੀ। ਸਾਡੇ ਜਿਹੜੇ ਕਾਂਗਰਸ ਪਾਰਟੀ ਦੇ ਕੁਝ ਐਮਸੀ ਸਾਹਿਬਾਨ ਜਿਹੜੇ ਸਾਡੇ ਨਾਲ ਥੰਮ ਵਰਗੇ ਖੜੇ ਆ, ਜਿਹੜੇ ਕਿ ਸੱਚਾਈ ਨਾਲ ਖੜੇ, ਅੱਜ ਵੀ ਖੜੇ ਆ, ਔਰ ਇਹਨਾਂ ਦੀ ਕਿਸੇ ਧਮਕੀ ਤੋਂ ਡਰੇ ਨਹੀਂ, ਆਪਣਾ ਨੁਕਸਾਨ ਵੀ ਕਰਾਇਆ ਉਹਨਾਂ ਨੇ ਔਰ ਅੱਜ ਵੀ ਖੜੇ ਆ ਠੋਕ ਕੇ, ਸ਼ਹਿਰ ਵਾਸਤੇ ਖੜੇ ਆ। ਔਰ ਇਹਨਾਂ ਨੇ ਉਹਨਾਂ ਨੂੰ ਸਵਾਲ ਪੁੱਛਿਆ ਕਿ ਇਹ ਲੀਗਲ ਹੈ ਜਾਂ ਇਲੀਗਲ ਹੈ। ਮੈਂ ਅੱਜ ਉਸ ਗੱਲ ਦਾ ਜਵਾਬ ਦੱਸਣ ਵਾਸਤੇ ਲਾਈਵ ਹੋਇਆ ਕਿ ਇਹਨਾਂ ਦੀ ਚੋਰੀਆਂ ਰੋਕਣ ਵਾਸਤੇ, ਕਿਉਂਕਿ ਅਫਸਰ ਵੀ ਇਹਨਾਂ ਦੇ, ਸਰਕਾਰ ਵੀ ਇਹਨਾਂ ਦੀ ਆ, ਕਈ ਵਾਰੀ ਵੱਖ-ਵੱਖ ਲੈਵਲ ਤੇ, ਈਓ ਲੈਵਲ ਤੇ, ਐਸਡੀਐਮ ਲੈਵਲ ਤੇ, ਡੀਸੀ ਲੈਵਲ ਤੇ, ਸੈਕਟਰੀ ਲੈਵਲ ਤੇ ਆਪਾਂ ਕੰਪਲੇਂਟਾਂ ਕੀਤੀਆਂ ਕਿ ਨਵੇਂ ਸ਼ਹਿਰ ਵਿੱਚ ਜਿਹੜੀ ਚੋਰ ਬਜ਼ਾਰੀ ਹੋ ਰਹੀ ਹੈ, ਜਿਹੜਾ ਲੋਕਾਂ ਦਾ ਪੈਸਾ ਜਿਹੜਾ ਖਾਧਾ ਜਾ ਰਿਹਾ, ਕਰੋੜਾਂ ਦੇ ਹਿਸਾਬ ਨਾਲ ਖਾਧਾ ਜਾ ਰਿਹਾ, ਉਹਨੂੰ ਰੋਕਿਆ ਜਾਵੇ। ਤੁਸੀਂ ਇਹਦੇ 'ਚ ਆਪ ਨਿਗਾਹ ਰੱਖੋ। ਜੇ ਪ੍ਰਧਾਨ ਤੁਸੀਂ ਸਸਪੈਂਡ ਕਰਤਾ, ਕੋਈ ਗੱਲ ਨਹੀਂ, ਉਹ ਆਪਣੀ ਲੜਾਈ ਲੜ ਰਿਹਾ ਕੋਰਟ ਵਿੱਚ। ਜਿਸ ਦਿਨ ਉਹਦੀ ਵੀ ਸੁਣਵਾਈ ਬਹਿਸ ਹੋ ਜਾਣੀ, ਉਹਦਾ ਵੀ ਆਰਡਰ ਉਹਦੇ ਹੱਕ 'ਚ ਆਊਗਾ, ਖਿਲਾਫ ਨਹੀਂ ਆਊਗਾ, ਕਿਉਂਕਿ ਸੱਚਾਈ ਦੀ ਲੜਾਈ ਲੜ ਰਹੇ ਆਪਾਂ। ਪਰ ਉਹ ਗੈਰ ਕਾਨੂੰਨੀ ਮੀਟਿੰਗਾਂ ਦੇ ਖਿਲਾਫ ਜਦ ਸਾਡੀ ਕਿਸੇ ਅਫਸਰ ਨੇ ਸਾਡੀ ਬਾਂਹ ਨਹੀਂ ਫੜੀ, ਸਾਨੂੰ ਹਾਰ ਕੇ ਹਾਈ ਕੋਰਟ ਵਿੱਚ ਜਾਣਾ ਪਿਆ ਇਹਨਾਂ ਦੀ ਚੋਰੀਆਂ ਰੋਕਣ ਵਾਸਤੇ, ਜਿਹਨੂੰ ਇਹਨਾਂ ਨੇ ਪਿਛਲੇ ਸਮੇਂ ਵਿੱਚ ਲੋਕਾਂ ਨੂੰ ਫਿਰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਹਾਈ ਕੋਰਟ ਚੱਲ ਗਏ ਜੀ ਰੇਲਵੇ ਰੋਡ ਦਾ ਕੰਮ ਜਾਂ ਸ਼ਹਿਰ ਦੀ ਡਿਵੈਲਪਮੈਂਟ ਰੋਕਣ ਵਾਸਤੇ। ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਰੋਕਣ ਲਈ ਨਹੀਂ ਆਪਾਂ ਗਏ ਸੀ ਹਾਈ ਕੋਰਟ, ਇਹਨਾਂ ਦੀ ਚੋਰਾਂ ਦੀ ਚੋਰੀ ਰੋਕਣ ਵਾਸਤੇ ਗਏ ਸੀ। ਔਰ ਅੱਜ ਮੈਂ ਆਪ ਜੀ ਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਸਾਨੂੰ ਪੁੱਛਦੇ ਸੀ ਕਿ ਮੀਟਿੰਗ ਲੀਗਲ ਹੈ ਜਾਂ ਇਲੀਗਲ ਹੈ। ਮੈਂ ਦੱਸਣਾ ਚਾਹੁੰਦਾ ਕਿ ਮਾਨਯੋਗ ਹਾਈ ਕੋਰਟ ਦਾ ਜਿਹੜਾ ਕੇਸ ਚੱਲ ਰਿਹਾ ਸੀਗਾ, ਮੈਂ ਕੇਸ ਨੰਬਰ ਵੀ ਇੱਕ ਵਾਰੀ, ਕਿਉਂਕਿ ਬਹੁਤ ਸਾਰੇ ਲੋਕ ਅੱਜਕੱਲ ਸਿਆਣੇ ਹੋ ਚੁੱਕੇ ਆ, ਵਕੀਲ ਵੀ ਸਾਡੇ ਸ਼ਹਿਰ 'ਚ ਬਹੁਤ ਜ਼ਿਆਦਾ ਜਿਹੜੇ ਅੱਛਾ ਕੰਮ ਕਰਦੇ ਆ। Case number C W P number ਦੋ ਤਿੰਨ ਪੰਜ ਦੋ ਪੰਜ ਪੰਜ ਸਤਾਨਵੇਂ, ਤੁਸੀਂ ਆਨਲਾਈਨ ਚੈੱਕ ਕਰ ਸਕਦੇ ਹੋ। ਅੱਜਕੱਲ ਹਾਈ ਕੋਰਟ ਦੀ ਸਾਰੀ ਪ੍ਰੋਸੀਡਿੰਗਸ ਆਨਲਾਈਨ ਹੋ ਚੁੱਕੀਆਂ, ਜੋ ਵੀ ਆਰਡਰ ਨਿਕਲ ਜਾਂਦੇ ਉਹਦੇ ਚੋਂ। ਮੈਂ ਦੱਸਣਾ ਚਾਹੁੰਦਾ ਕਿ ਇਹ ਬਹਿਸ ਪਿਛਲੇ ਇੱਕ ਸਾਲ ਤੋਂ ਚੱਲ ਰਹੀ ਸੀ। ਕਈ ਵਾਰੀ ਜੱਜ ਉੱਡ ਜਾਂਦਾ ਸੀ, ਕਈ ਵਾਰੀ ਬਹਿਸ ਨਹੀਂ ਹੋ ਪਾਉਂਦੀ ਸੀ ਪ੍ਰੋਪਰ, ਸਾਨੂੰ ਤਰੀਕਾਂ ਪਈ ਜਾਂਦੀਆਂ ਸੀ। ਓਨੇ 'ਚ ਹੀ ਇਹ ਆਪਣੀ ਹੋਰ ਮੀਟਿੰਗਾਂ ਰੱਖੀ ਗਏ, ਜਿਹਦੇ ਵਿੱਚ ਇਹਨਾਂ ਨੇ ਡੰਪ ਦੀ ਮਿੱਟੀ ਦਾ ਵੀ ਜਿਹੜਾ ਇਹਨਾਂ ਨੇ ਵਿੱਚ ਮਤਾ ਪਾਇਆ, ਉਹ ਵੀ ਏਜੰਡੇ ਵਿੱਚ ਨਹੀਂ, ਥਰੂ ਟੇਬਲ ਆਈਟਮ ਪਾਇਆ, ਕਿਉਂਕਿ ਜਦ ਸਾਰੇ ਐਮਸੀਆਂ ਦੇ ਸਾਈਨ ਹੋ ਜਾਂਦੇ ਆ, ਉਹਨਾਂ ਦੇ ਬਾਹਰ ਜਾਣ ਤੋਂ ਬਾਅਦ ਕੀ ਸਾਈਨ ਹੋ ਗਏ ਸਾਰਿਆਂ ਦੇ, ਫਿਰ ਟੇਬਲ ਆਈਟਮ ਰਾਹੀਂ ਇਹਨਾਂ ਨੇ ਡੰਪ ਵਿੱਚ ਜਿਹੜੀ ਮਿੱਟੀ ਪਾਈ, ਜਿਹੜੀ ਕਿ ਲੱਖਾਂ ਰੁਪਏ ਦੀ, ਜੋ ਪਤਾ ਚੱਲਦਾ ਚਾਲੀ ਪੰਜਾਹ ਲੱਖ ਰੁਪਏ ਦੀ ਮਿੱਟੀ ਪਾਈ ਹੈ। ਜਦ ਤੱਕ ਬਿੱਲ ਨਹੀਂ ਦਿੰਦੇ ਤਦ ਤੱਕ ਇਹ ਕੁਝ ਪਤਾ ਨਹੀਂ ਚੱਲੂਗਾ ਕਿੰਨੇ ਦੀ ਪਈ ਹੈ, ਪਰ ਘੱਟੋ ਘੱਟ ਇਹਨਾਂ ਨੇ ਜਿਹੜੀ ਪੈਂਤੀ ਚਾਲੀ ਲੱਖ ਰੁਪਏ ਦੀ ਮਿੱਟੀ ਉੱਥੇ ਪਾਈ ਹੋਈ ਆ, ਜਿਹੜੀ ਕਿ ਅਸਲ ਵਿੱਚ ਉੱਥੇ ਦੋ ਲੱਖ ਤਿੰਨ ਲੱਖ ਰੁਪਏ ਤੋਂ ਵੱਧ ਦੀ ਮਿੱਟੀ ਨਹੀਂ ਪਈ ਹੋਈ। ਔਰ ਇਹਦਾ ਮਿੱਟੀ ਦਾ ਜਿਹੜਾ ਮਤਾ ਲਿਆਂਦਾ ਇਹਨਾਂ ਨੇ ਟੇਬਲ ਆਈਟਮ ਰਾਹੀਂ ਲਿਆਂਦਾ, ਏਜੰਡੇ ਵਿੱਚ ਨਹੀਂ, ਕਿਉਂਕਿ ਏਜੰਡਾ ਪਹਿਲਾਂ ਬਣਦਾ ਔਰ ਐਮਸੀਆਂ ਕੋਲ ਉਹਨਾਂ ਦੇ ਘਰ ਜਾਂਦਾ ਜਦ ਏਜੰਡਾ ਬਣ ਕੇ ਜਾਂਦਾ, ਤਾਂ ਕਿ ਜੇ ਪਹਿਲਾਂ ਆਪਾਂ ਏਜੰਡੇ 'ਚ ਲਿਆਤਾ ਤਾਂ ਰੌਲਾ ਪੈ ਜਾਊਗਾ। ਸੋ ਜਦ ਮੀਟਿੰਗ ਰੱਖੀ, ਏਜੰਡੇ ਵਿੱਚ ਉਹਨੂੰ ਲਿਆਂਦਾ ਨਹੀਂ ਗਿਆ, ਜਦ ਕਿ ਮਿੱਟੀ ਪੈ ਚੁੱਕੀ ਸੀ। ਇਹ ਡੰਪ ਵਿੱਚ ਮਿੱਟੀ ਪੈਣ ਤੋਂ ਇੱਕ ਮਹੀਨੇ ਬਾਅਦ ਮੀਟਿੰਗ ਹੋਈ ਸੀ, ਜੂਨ ਵਿੱਚ, ਜੂਨ ਐਂਡ ਵਿੱਚ।
ਔਰ ਇਹਨਾਂ ਨੇ ਜਦ ਲੋਕ ਉੱਠ ਕੇ ਚੱਲ ਗਏ, ਪ੍ਰੈਸ ਬਾਹਰ ਚੱਲ ਗਈ, ਉਦਾਂ ਦੱਸਦੇ ਸੀ ਇੱਕ ਦਿਨ ਪ੍ਰੈਸ ਕਾਨਫਰੰਸ ਕਿ ਸਾਰੀ ਮੀਟਿੰਗਾਂ ਤਾਂ ਅ, ਕੈਮਰੇ ਤੇ ਚੱਲਦੀਆਂ, ਸਾਰੇ ਸਾਰਾ ਸ਼ਹਿਰ ਦੇਖਦਾ, ਸਾਰਾ ਇਲਾਕਾ ਜ਼ਿਲ੍ਹਾ ਦੇਖਦਾ, ਤੇ ਜਦ ਟੇਬਲ ਆਈਟਮ ਪਈਆਂ ਉਸ ਟਾਈਮ ਤੇ ਕਿਉਂ ਨਹੀਂ ਕੈਮਰੇ ਤੇ ਦਿਸਿਆ ਕੁਝ? ਕਿਉਂਕਿ ਤੁਸੀਂ ਜਿਹੜੇ ਚੋਰ ਇਕੱਠੇ ਹੋਏ ਸੀ, ਤੁਸੀਂ ਇਹ ਲੋਕਾਂ ਤੋਂ ਲੁਕਾਉਣਾ ਚਾਹੁੰਦੇ ਸੀ, ਆਪਣੀ ਚੋਰੀ ਨੂੰ ਲੁਕਾਉਣਾ ਚਾਹੁੰਦੇ ਸੀ। ਇੱਕ ਤੁਸੀਂ ਡੰਪ ਦਾ ਪਾਇਆ, ਇੱਕ ਤੁਸੀਂ ਜਿਹੜਾ ਦੋ ਲੱਖ ਰੁਪਏ ਦਾ ਮਤਾ ਪਾਇਆ ਆਪਣੀ ਮਿੱਟ- ਆਪਣਾ ਰਿਪੇਅਰ ਦਾ ਟਾਇਲਟ ਦੀ ਆਪਣੇ ਅਹ, ਜਿਹੜਾ ਮੰਡੀ ਵਿੱਚ। ਔਰ ਤੁਸੀਂ ਮੰਡੀ 'ਚ ਕਿਸੇ ਨੂੰ ਜਾ ਕੇ ਪੁੱਛ ਸਕਦੇ ਹੋ ਕਿ ਦੋ ਲੱਖ ਰੁਪਏ ਦਾ ਕੰਮ ਹੋਇਆ? ਪੰਜ ਹਜ਼ਾਰ ਰੁਪਏ ਦਾ ਕੰਮ ਨਹੀਂ ਹੋਇਆ, ਦੋ ਲੱਖ ਰੁਪਏ ਦਾ ਤੁਸੀਂ ਉਹਦੇ 'ਚ ਅ- ਆਪਣੇ ਬਿੱਲ ਕਲੀਅਰ ਕਰਤੇ। ਔਰ ਇਦਾਂ ਹੀ ਪਤਾ ਨਹੀਂ ਹੋਰ ਕਿੰਨੇ ਤੁਸੀਂ ਜਾਲੀ ਬਿੱਲ ਇਦਾਂ ਕੱਢੇ ਹੋਏ ਆ ਬਾਹਰ, ਪੇਮੈਂਟਾਂ ਕੀਤੀਆਂ ਹੋਈਆਂ। ਔਰ ਜਿਹੜੀ ਇਹ ਕੋਰਟ ਵਿੱਚ ਕੇਸ ਚੱਲ ਰਿਹਾ ਸੀਗਾ, ਇਹ ਇਹਦਾ ਫੈਸਲਾ ਅਠਾਰਾਂ ਤਰੀਕ ਨੂੰ ਮਾਨਯੋਗ ਹਾਈ ਕੋਰਟ ਨੇ ਕਰਤਾ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਡਬਲ ਬੈਂਚ ਦਾ ਆਰਡਰ ਆ। ਜਸਟਿਸ ਸਰਵੇਸ਼ਵਰ ਠਾਕੁਰ ਜੀ ਦੀ ਕੋਰਟ ਵਿੱਚ ਇਹ ਆਰਡਰ ਜਿਹੜਾ ਉਹਨਾਂ ਦੀ ਕੋਰਟ ਵਿੱਚ ਇਹ ਮੈਟਰ ਸੀ, ਔਰ ਉਹਨਾਂ ਦੇ ਨਾਲ ਜਿਹੜਾ ਜਸਟਿਸ ਕੀਰਤੀ ਸਿੰਘ ਜੀ, ਇਹ ਡਬਲ ਬੈਂਚ ਦਾ ਡੀਬੀ ਦਾ ਜਿਹੜਾ ਇਹ ਆਰਡਰ ਨਿਕਲ ਕੇ ਆਇਆ। ਔਰ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਜੋ ਆਰਡਰ ਜੋ ਹੈ ਉਹਦੇ ਵਿੱਚ ਉਹਨਾਂ ਨੇ ਜਿੰਨੀਆਂ ਮੀਟਿੰਗਾਂ ਪਿਛਲੇ ਡੇਢ ਸਾਲ ਚ ਹੋਈਆਂ ਸਚਿਨ ਨੂੰ ਸਸਪੈਂਡ ਕਰਨ ਤੋਂ ਬਾਅਦ, ਉਹਨੂੰ ਗੈਰ ਕਾਨੂੰਨੀ ਆਇਡੈਂਟੀਫਾਈ ਕੀਤਾ ਕਿ ਬਿਲਕੁਲ ਇਹ ਗੈਰ ਕਾਨੂੰਨੀ ਮੀਟਿੰਗਾਂ ਸੀਗੀਆਂ, ਕਿਉਂਕਿ ਈਓ ਕੋਲ ਕੋਈ ਅਥਾਰਟੀ ਨਹੀਂ ਸੀ ਮੀਟਿੰਗ ਕਾਲ ਕਰਨ ਦੀ। ਔਰ ਉਹਨੇ ਆਪਣੇ ਬਕਾਇਦਾ ਆਪਣੇ ਆਰਡਰਾਂ ਵਿੱਚ ਇਹ ਲਿਖਿਆ, ਮੈਂਸ਼ਨ ਕੀਤਾ ਕਿ ਮੀਟਿੰਗ ਜੇ ਕਾਲ ਹੋਣੀ ਸੀ ਉਹ ਪ੍ਰਧਾਨ ਤੋਂ ਬਾਅਦ ਜੇ ਅਥਾਰਟੀ ਸੀਗੀ ਤਾਂ ਵਾਈਸ ਪ੍ਰਧਾਨ ਜਾਂ ਸੀਨੀਅਰ ਵਾਈਸ ਪ੍ਰਧਾਨ ਜਾਂ ਜੂਨੀਅਰ ਵਾਈਸ ਪ੍ਰਧਾਨ, ਜਿਹੜਾ ਵਾਈਸ ਪ੍ਰਧਾਨ ਕੋਲ ਸੀਗੀ। ਪਰ ਕਿਉਂਕਿ ਤੁਸੀਂ ਚੋਰੀਆਂ ਕਰਨੀਆਂ ਚਾਹੁੰਦੇ ਸੀ, ਕੋਈ ਪੁਰਾਣੀ ਆਦਤ ਆ, ਤੁਸੀਂ ਇਹ ਇਲੈਕਸ਼ਨ ਕਰਾਈ ਨਹੀਂ। ਹਾਲਾਂਕਿ ਡਾਇਰੈਕਟਰ ਦੇ ਦਫ਼ਤਰ ਤੋਂ ਸਾਲ ਦੋ ਹਜ਼ਾਰ ਬਾਈ ਚ ਤੁਹਾਡੀ ਹੀ ਸਰਕਾਰ 'ਚ, ਇਸ ਸਰਕਾਰ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਦੇ ਵਿੱਚ ਡਾਇਰੈਕਟਰ ਦੀ ਚਿੱਠੀ ਜਾਰੀ ਹੋਈ ਹੋਈ ਆ, ਜੋ ਕਿ ਮੈਂ ਧਰਨੇ 'ਚ ਵੀ ਗੱਲ ਕੀਤੀ ਸੀ ਕਿ ਤੁਸੀਂ ਸੀਨੀਅਰ ਵਾਈਸ ਪ੍ਰਧਾਨ ਔਰ ਵਾਈਸ ਪ੍ਰਧਾਨ ਦੀ ਇਲੈਕਸ਼ਨ ਕਰਾਈ ਜਾਵੇ, ਪਰ ਤੁਸੀਂ ਉਹ ਇਲੈਕਸ਼ਨ ਉਹ ਚਿੱਠੀ ਲਾਗੂ ਨਹੀਂ ਕੀਤੀ, ਕਿਉਂਕਿ ਤੁਸੀਂ ਡਾਕੂ ਜਿਹੜੇ ਇਕੱਠੇ ਹੋਏ ਹੋਏ ਸੀਗੇ ਪੈਸੇ ਖਾਣ ਨੂੰ, ਤੁਸੀਂ ਆਪਣਾ ਜਿਹੜਾ ਇਹ ਸਾਰਾ ਕੰਮ ਹੈ ਆਪਣੇ ਬਾਹਰੋਂ ਬਾਹਰ ਰਹਿ ਕੇ ਤੁਸੀਂ ਇਹ ਪੈਸੇ ਖਾਣਾ ਚਾਹੁੰਦੇ ਸੀ। ਔਰ ਅੱਜ ਕਿਉਂਕਿ ਇਹ ਸਾਰੀ ਮੀਟਿੰਗਾਂ ਕੈਂਸਲ ਹੋ ਗਈਆਂ, ਰੱਦ ਹੋ ਗਈਆਂ, ਜੋ ਤੁਸੀਂ ਪਿਛਲੇ ਸਮੇਂ 'ਚ ਕਰੋੜਾਂ ਰੁਪਏ ਦੀਆਂ ਪੇਮੈਂਟਾਂ ਕੀਤੀਆਂ, ਜੋ ਤੁਸੀਂ ਪੈਸੇ ਖਾਦੇ ਆ, ਹੁਣ ਪਹਿਲਾਂ ਤਾਂ ਤੁਹਾਨੂੰ ਉਹਦਾ ਜਵਾਬ ਦੇਣਾ ਪਊਗਾ ਕਿ ਉਹ ਜਿਹੜੇ ਲੋਕਾਂ ਦੇ ਪੈਸੇ, ਨਵਾਂ ਸ਼ਹਿਰ ਦੇ ਲੋਕਾਂ ਦੇ ਜਿਹੜਾ ਪ੍ਰਾਪਰਟੀ ਟੈਕਸ ਦੇ ਪੈਸੇ, ਜਿਹੜਾ ਤੁਹਾਡਾ ਵਾਟਰ ਦੇ ਤੁਸੀਂ ਪੈਸੇ, ਸੀਵੇਜ ਦੇ ਪੈਸੇ ਜਿਹੜੇ ਲੋਕੀ ਜਮ੍ਹਾਂ ਕਰਾਉਂਦੇ ਆ, ਸਰਕਾਰਾਂ ਨੂੰ ਕਰਾਉਂਦੇ ਕਿ ਸ਼ਹਿਰ ਦੀ ਡਿਵੈਲਪਮੈਂਟ ਹੋਏ, ਤੁਸੀਂ ਉਹਦੀ ਤੁਸੀਂ ਗੈਰ ਕਾਨੂੰਨੀ ਅ, ਤਰੀਕੇ ਨਾਲ ਪੇਮੈਂਟਾਂ ਕੀਤੀਆਂ ਔਰ ਬਿੱਲ ਵੀ ਤੁਸੀਂ ਹਾਲੇ ਤੱਕ ਉਜਾਗਰ ਨਹੀਂ ਕਰਦੇ ਇੰਨਾ ਰੌਲਾ ਪੈਣ ਦੇ ਬਾਵਜੂਦ। ਇਹ ਤੁਹਾਡੀ ਬੇਸ਼ਰਮੀ ਆ। ਮੈਂ ਇੱਕ ਗੱਲ ਹੋਰ ਤੁਹਾਡੇ ਲੋਕਾਂ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਇਹ ਲੜਾਈ ਜਿਹੜੀ ਆ ਪਹਿਲਾਂ ਜਦ ਸਚਿਨ ਪ੍ਰਧਾਨ ਬਣਿਆ, ਪਹਿਲਾਂ ਤਾਂ ਅੰਦਾਜ਼ਾ ਸੀਗਾ ਕਿ ਇਹ ਗਲਤ ਕੰਮ ਕਰ ਰਹੇ ਆ ਬਹੁਤ ਜ਼ਿਆਦਾ, ਜਿਹਦੇ ਕਰਕੇ ਸਾਰਾ ਨਵਾਂ ਸ਼ਹਿਰ ਜਾਣਦਾ ਕਿ ਪਿਛਲੀ ਕਮੇਟੀ ਦੀ ਇਲੈਕਸ਼ਨ ਵਿੱਚ ਇੱਕ ਵਿਕਾਸ ਮੰਚ ਬਣਾਇਆ ਗਿਆ ਸੀ। ਵਿਕਾਸ ਮੰਚ ਕਹਿ ਲਓ ਜਾਂ ਖਾਣ ਪੀਣ ਵਾਲਾ ਮੰਚ ਕਹਿ ਲਓ, ਜੋ ਮਰਜ਼ੀ ਨਾਂ ਦੇ ਦਿਓ ਉਹਨੂੰ। ਇਹ ਹੁਣ ਵੀ ਇਕੱਠੇ ਆ, ਪਾਰਟੀਆਂ ਇਹਨਾਂ ਦੀ ਕੋਈ ਨਹੀਂ ਹੈ। ਜਿੱਥੇ ਮਾਲ ਮਿਲਦਾ ਮਾਲ ਮਿਲਦਾ ਉੱਥੇ ਇੱਥੇ ਇਕੱਠੇ ਹੋ ਜਾਂਦੇ। ਇੱਥੇ ਕੋਈ ਪਾਰਟੀ ਨਹੀਂ, ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਲਈ ਇਹਨਾਂ ਦੀਆਂ ਪਾਰਟੀਆਂ, ਇਹ ਉਦਾਂ ਸਾਰੇ ਰਲੇ ਹੋਏ ਨੇ। ਔਰ ਤੁਹਾਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਸਚਿਨ ਦੇ ਪ੍ਰਧਾਨ ਬਣਨ ਤੋਂ ਬਾਅਦ ਜਿਹੜੀਆਂ ਗੱਲਾਂ ਇਹਨਾਂ ਦੀ ਠੱਗੀਆਂ ਦਾ ਪਤਾ ਚੱਲਿਆ, ਜੋ ਪਿਛਲੇ ਸਮੇਂ 'ਚ ਇਹਨਾਂ ਨੇ ਕਰਪਸ਼ਨਾਂ ਕੀਤੀਆਂ, ਜੋ ਪੈਸੇ ਖਾਦੇ ਆ ਔਰ ਕਿਸ ਢੰਗ ਨਾਲ ਖਾਦੇ ਆ, ਉਹ ਵੀ ਆਉਣ ਵਾਲੇ ਸਮੇਂ 'ਚ ਚਲੋ ਪ੍ਰਸ਼ਾਸਨ ਜੇ ਐਕਸ਼ਨ ਲਊਗਾ ਬਹੁਤ ਵਧੀਆ, ਜੇ ਨਹੀਂ ਲਊਗਾ ਤਾਂ ਫਿਰ ਹਾਈ ਕੋਰਟ ਦਾ ਸਹਾਰਾ ਲਵਾਂਗੇ। ਜਿਵੇਂ ਕਿ ਹੁਣ ਇਸ ਟਾਈਮ ਤੇ ਸਾਡੇ ਐਮਸੀਆਂ ਨੂੰ ਡਰਾ ਰਹੇ ਆ, ਧਮਕਾ ਰਹੇ ਆ। ਸਾਡਾ ਕਾਂਗਰਸ ਪਾਰਟੀ ਦਾ ਇਸ ਟਾਈਮ ਤੇ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਨੇ, ਸਾਡੇ ਐਮਸੀ ਵੀ ਨੇ ਬਲਵਿੰਦਰ ਭੂਮਲਾ ਜੀ, ਉਹਨਾਂ ਨੂੰ ਰੋਜ਼ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਕਿ ਤੁਸੀਂ ਜਿੱਥੇ ਆਪਣੀ ਡੇਅਰੀ ਚਲਾਉਂਦੇ ਹੋ ਉਹ ਤੁਸੀਂ ਸਬਲੈਟ ਪ੍ਰਾਪਰਟੀ ਤੇ ਤੁਸੀਂ ਬੈਠੇ ਹੋ ਤੇ ਤੁਹਾਡੇ ਖਿਲਾਫ ਐਕਸ਼ਨ ਲਿਆ ਜਾਊਗਾ, ਕਿਉਂਕਿ ਜਿਹੜੀ ਪ੍ਰਾਪਰਟੀ ਸਬਲੈਟ ਨਹੀਂ ਹੋ ਸਕਦੀ ਸੀ। ਮੈਂ ਇਹਨਾਂ ਨੂੰ ਯਾਦ ਕਰਾਉਣਾ ਚਾਹੁੰਦਾ ਕਿ ਅੱਜ ਨਵਾਂ ਸ਼ਹਿਰ ਵਿੱਚ ਮੈਕਸਿਮਮ ਜਿਹੜੀ ਕਮੇਟੀ ਦੀ ਪ੍ਰਾਪਰਟੀ, ਜਿਹਦੀ ਤਿੰਨ ਚਾਰ ਮੈਂਬਰੀ ਕਮੇਟੀ ਬਣੀ ਸੀ, ਅੱਜ ਤੋਂ ਢਾਈ ਸਾਲ ਪਹਿਲਾਂ ਸਰਕਾਰ ਬਣਦੇ ਜਿਹੜੀ ਮੀਟਿੰਗ ਹੋਈ ਸੀ, ਤੁਸੀਂ ਰੌਲਾ ਪਾਇਆ ਸੀ, ਉਹਦੇ ਵਿੱਚ ਕਮੇਟੀ ਬਣੀ ਸੀ, ਤੁਸੀਂ ਉਹਦੀ ਹੁਣ ਤੱਕ ਕੋਈ ਰਿਪੋਰਟ ਨਹੀਂ ਕੱਢੀ। ਕਿੰਨੇ ਸ਼ਹਿਰ ਦੇ ਲੋਕ ਸਬਲੈਟ ਪ੍ਰਾਪਰਟੀਆਂ ਤੇ ਬੈਠੇ ਹੋਏ ਆ ਇਸ ਟਾਈਮ ਤੇ, ਜਿਹੜਾ ਆਪਣਾ ਮਿਹਨਤ ਨਾਲ ਆਪਣੀ ਕਮਾਈ ਕਰ ਰਿਹਾ, ਇਮਾਨਦਾਰੀ ਨਾਲ ਪੈਸੇ ਕਮਾ ਕੇ ਆਪਣਾ ਘਰ, ਬੱਚਿਆਂ ਦੇ ਜਿਹੜੇ ਆਪਣਾ ਘਰ ਜਿਹੜਾ ਘਰ ਪਾਲ ਰਹੇ ਆ। ਔਰ ਤੁਸੀਂ ਇੰਨੇ ਕੁ ਬੇਸ਼ਰਮ ਹੋ, ਤੁਸੀਂ ਉਹਨੂੰ ਡਰਾ ਰਹੇ ਹੋ ਕਿ ਤੇਰੇ ਖਿਲਾਫ ਤੇਰੇ ਆਪਾਂ ਖਿਲਾਫ ਜਾਵਾਂਗੇ, ਤੇਰੀ ਇਹ ਤੈਨੂੰ ਦੁਕਾਨ ਚੋਂ ਕੱਢਾਂਗੇ, ਤੇਰੀ ਜਿਹੜੀ ਪ੍ਰਾਪਰਟੀ ਨੂੰ ਰਿਜ਼ਿਊਮ ਕਰਾਂਗੇ, ਕਮੇਟੀ ਕਬਜ਼ੇ ਚ ਲਊਗੀ। ਔਰ ਜਦ ਤੁਸੀਂ ਇਹੋ ਜਿਹੀ ਧਮਕੀ ਦੋਗੇ, ਕਿਸੇ ਨਾਲ ਧੱਕਾ ਕਰੋਗੇ, ਤਾਂ ਮੈਂ ਦੱਸਣਾ ਚਾਹੁੰਦਾ ਕਿ ਜਿਹਦੇ ਨਾਲ ਧੱਕਾ ਹੁੰਦਾ, ਜਿਵੇਂ ਤੁਸੀਂ ਸ਼ਹਿਰ ਨਾਲ ਧੱਕਾ ਕੀਤਾ ਮਿੱਟੀ ਵਾਲੀ ਗੱਲ ਤੇ ਹੋਰ ਪਤਾ ਨਹੀਂ ਕਿੰਨੀਆਂ ਗੱਲਾਂ ਤੇ, ਫਿਰ ਕੋਈ ਬੰਦਾ ਚੁੱਪ ਨਹੀਂ ਬਹਿੰਦਾ। ਫਿਰ ਅਗਲੇ ਨੇ ਵੀ ਹਾਈ ਕੋਰਟ ਦਾ ਰਾਹ ਫੜਨਾ, ਔਰ ਜਦ ਉਹਨੇ ਰਾਏ ਹਾਈ ਕੋਰਟ ਦਾ ਰਾਹ ਫੜਨਾ ਤਾਂ ਫਿਰ ਸ਼ਹਿਰ ਵਿੱਚ ਜਿਹੜੇ ਬੇਕਸੂਰ ਲੋਕ ਜਿਹੜੇ ਆਪਣੀ ਦੁਕਾਨਾਂ ਤੇ ਬੈਠੇ ਆਪਣੀ ਮਿਹਨਤ ਨਾਲ ਕਮਾਈਆਂ ਕਰ ਰਹੇ ਆ, ਉਹਨਾਂ ਤੋਂ ਵੀ ਹਾਈ ਕੋਰਟ ਦਾ ਫਿਰ ਜਿਹੜਾ ਐਕਸ਼ਨ ਹੋਣਾ। ਜੇ ਤੁਸੀਂ ਨੌਕਰੀ ਦੇ ਨਹੀਂ ਸਕਦੇ ਤਾਂ ਜਿਹੜੇ ਬੰਦੇ ਆਪਣੀ ਇਮਾਨਦਾਰੀ ਨਾਲ ਪੈਸੇ ਕਮਾ ਰਹੇ ਆ, ਆਪਣੀ ਮਿਹਨਤ ਕਰਕੇ ਕਮਾ ਰਹੇ ਆ, ਤੁਹਾਨੂੰ ਕੋਈ ਹੱਕ ਨਹੀਂ ਤੁਸੀਂ ਕਿਸੇ ਦੀ ਰੋਟੀ ਓਦਾਂ ਛਿੰਨੋ। ਔਰ ਤੁਸੀਂ ਤਾਂ ਤੁਹਾਨੂੰ ਕੋਲ ਤਾਂ ਬੜੇ ਢੰਗ ਆ ਹੋਰ ਗੈਰ ਕਾਨੂੰਨੀ ਪੈਸੇ ਕਮਾਉਣ ਦੇ, ਜਿਹੜੇ ਕਿ ਤੁਸੀਂ ਕਮਾ ਵੀ ਰਹੇ ਹੋ, ਹੁਣ ਨਹੀਂ ਤੁਹਾਨੂੰ ਟਿੱਪਰ ਦੱਸਦੇ। ਠੀਕ ਹੈ, ਤੁਸੀਂ ਆਂਦੇ ਸਾਰ ਗੱਲ ਕਹੀ ਸੀ ਕਿ ਬੜਾ ਤੁਸੀਂ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਰੇਲਵੇ ਰੋਡ ਨੂੰ ਲੈ ਕੇ। ਔਰ ਮੈਨੂੰ ਯਾਦ ਆ ਸਰਕਾਰ ਬਣਨ ਤੋਂ ਪਹਿਲਾਂ ਤੁਸੀਂ ਮੁੱਦਾ ਬਣਾਇਆ ਸੀ ਕਿ ਜਿਵੇਂ ਸਰਕਾਰ ਬਣੂਗੀ ਰੇਲਵੇ ਰੋਡ ਦੀ ਆਪਾਂ ਜਾਂਚ ਕਰਾਂਗੇ ਔਰ ਅੰਗਦ ਸਿੰਘ ਨੇ ਜੋ ਗਲਤ ਕੰਮ ਕੀਤੇ ਆ, ਰੇਲਵੇ ਰੋਡ ਚੋਂ ਪੈਸੇ ਖਾਦੇ, ਆਪਾਂ ਉਹਦਾ ਹਿਸਾਬ ਦੇਵਾਂਗੇ, ਉਸ ਤੋਂ ਲਵਾਂਗੇ। ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਅੱਜ ਤਿੰਨ ਸਾਲ ਤੋਂ ਉੱਪਰ ਹੋ ਚੱਲੇ ਆ ਸਰਕਾਰ ਬਣੇ ਨੂੰ, ਸੱਚਨ ਨੂੰ ਲੱਥੇ ਨੂੰ ਡੇਢ ਸਾਲ ਤੋਂ ਉੱਪਰ ਹੋ ਗਿਆ। ਡੇਢ ਸਾਲ ਤੋਂ ਬਾਅਦ ਕਾਰਵਾਈ ਸ਼ੁਰੂ ਕੀਤੀ ਸੀ ਜਿਹੜੇ ਤੁਹਾਡੇ ਪੈਸੇ ਖਾਦੇ ਦੀ, ਜਿਹੜਾ ਤੁਸੀਂ ਹੁਣ ਕਰ ਰਹੇ ਹੋ, ਜਿਹੜਾ ਧੱਕਾ ਕੀਤਾ, ਤੇ ਅੱਜ ਹਾਈ ਕੋਰਟ ਨੇ ਰਿਜ਼ਲਟ ਕੱਢ ਕੇ ਦਿੱਤਾ। ਤੇ ਅੱਜ ਤੁਹਾਡੀ ਸਰਕਾਰ, ਤੁਹਾਡੇ ਅਫਸਰ, ਤੇ ਅੱਜ ਤਿੰਨ ਸਾਲਾਂ ਤੋਂ ਤੁਹਾਡੇ ਤੋਂ ਇਨਕੁਆਇਰੀ ਨਹੀਂ ਕਰਾ ਹੋਈ ਰੇਲਵੇ ਰੋਡ ਦੀ। ਜੇ ਉਹਦੇ 'ਚ ਕੋਈ ਕਰਪਸ਼ਨ ਹੋਈ ਹੈ, ਕੱਢੋ ਬਾਹਰ, ਦੱਸੋ, ਕਸੂਰਵਾਰ ਕੱਢੋ। ਜੇ ਅੰਗਦ ਸਿੰਘ ਨੇ ਖਾਦੇ, ਕੱਢੋ ਅੰਗਦ ਸਿੰਘ ਤੋਂ ਪੈਸੇ ਬਾਹਰ। ਫਿਰ ਲੋਕਾਂ ਨੂੰ ਗੁੰਮਰਾਹ ਨਾ ਕਰੋ। ਤੁਸੀਂ ਆਪ ਜਾਣਦੇ ਹੋ ਕਿੰਨੇ ਖਾਦੇ, ਕਿੰਨੇ ਨਹੀਂ ਖਾਦੇ। ਤੁਹਾਡੇ ਨਾਲ ਜਿਹੜੇ ਮੁਲਾਜ਼ਮ ਰਲੇ ਹੋਏ ਨੇ, ਅੱਜ ਵੀ ਰਲੇ ਹੋਏ ਨੇ, ਉਹਨਾਂ ਨੂੰ ਬਚਾਉਣ ਵਾਸਤੇ, ਉਹਨਾਂ ਨੂੰ ਪ੍ਰੋਟੈਕਟ ਕਰਨ ਵਾਸਤੇ ਤੁਸੀਂ ਕੋਈ ਵੀ ਵਿਜੀਲੈਂਸ ਦੀ ਜਾਂਚ ਨੂੰ ਵੀ ਨਹੀਂ ਪੂਰਾ ਹੋਣ ਦਿੰਦੇ। ਅੱਜ ਤੋਂ ਡੇਢ ਸਾਲ ਪਹਿਲਾਂ ਪੰਜਾਬ ਵਿਜੀਲੈਂਸ ਦੋ ਮਹੀਨੇ ਲਾ ਕੇ ਗਈ ਸੀ, ਸਾਰੇ ਕਾਗਜ਼ ਲੈ ਕੇ ਗਈ ਸੀ, ਸਾਰੇ ਬਿਆਨ ਲੈ ਕੇ ਗਈ ਸੀ। ਉਹਦੇ ਚ ਕਲੈਰੀਕਲ ਸਟਾਫ ਦੇ ਵੀ ਬਿਆਨ ਹੋਏ ਸੀ, ਐਮਸੀਆਂ ਦੇ ਵੀ ਬਿਆਨ ਹੋਏ ਸੀ, ਅਫਸਰਾਂ ਦੇ ਵੀ ਬਿਆਨ ਹੋਏ ਸੀ। ਕਿਉਂ ਨਹੀਂ ਹੁਣ ਤੱਕ ਰਿਪੋਰਟ ਨਿਕਲੀ? ਔਰ ਕਿਉਂ ਨਹੀਂ ਨਵਾਂ ਸ਼ਹਿਰ ਦਾ ਮੀਡੀਆ ਇਹ ਸਵਾਲ ਪੁੱਛਦਾ ਕਿ ਇਹ ਡੇਢ ਸਾਲ ਪਹਿਲਾਂ ਜੋ ਵਿਜੀਲੈਂਸ ਨੇ ਇਨਕੁਆਇਰੀ ਕੀਤੀ ਸੀ, ਉਹਦਾ ਕੀ ਬਣਿਆ? ਜਾਂ ਤਾਂ ਕਲੀਨ ਚਿੱਟ ਦੇ ਦਿਓ ਜਾਂ ਫਿਰ ਇਹਨਾਂ ਨੂੰ ਜਿਹੜਾ ਕਸੂਰਵਾਰ ਆ, ਉਹਨੂੰ ਤੁਸੀਂ ਕੱਢ ਕੇ ਲੋਕਾਂ ਦੇ ਸਾਹਮਣੇ ਨੰਗਾ ਕਰੋ, ਕਿਉਂਕਿ ਇਹ ਜਿਹੜਾ ਕੰਮ ਹੈ, ਇਹ ਮੀਡੀਆ ਦਾ ਕੰਮ ਹੈ, ਕਿਉਂਕਿ ਮੀਡੀਆ ਡੈਮੋਕ੍ਰੇਸੀ ਦਾ ਚੌਥਾ ਚੌਥਾ ਪਿਲਰ ਆ। ਔਰ ਬੜੇ ਦੁੱਖ ਨਾਲ ਮੈਨੂੰ ਇਹ ਗੱਲ ਕਰਨਾ ਪੈਂਦਾ ਕ- ਕਰਨੀ ਪੈ ਰਹੀ ਆ। ਉਸ ਦਿਨ, ਜਿਸ ਦਿਨ ਧਰਨਾ ਲਾਇਆ ਕਮੇਟੀ ਘਰ, ਸਾਰੇ with evidence, with paper work ਸਾਰੀ ਗੱਲਾਂ ਮੈਂ ਮੂਹਰੇ ਰੱਖੀਆਂ। ਚਲੋ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਕੁਝ ਚੈਨਲਾਂ ਨੇ ਚਲਾਈਆਂ, ਕੁਝ ਲੋਕਾਂ ਨੇ ਨਹੀਂ ਚਲਾਈਆਂ। ਚਲੋ ਉਹਨਾਂ ਦੀ ਕੋਈ ਮਜਬੂਰੀ ਹੋਊਗੀ, ਉਹਦਾ ਜਵਾਬ ਉਹ ਦੇ ਸਕਦੇ ਆ। ਪਰ ਲੋਕਾਂ ਦੀ ਲੜਾਈ ਲੜਦੇ ਹੋ, ਕੈਮਰਾ ਲੈ ਕੇ ਕੱਲਾ ਕਿਸੇ ਥਾਂ ਤੇ ਜਿੱਥੇ ਵਾਰਦਾਤ ਹੋਈ ਹੈ ਜਾਂ ਕਿਤੇ ਤੁਸੀਂ ਕੋਈ ਅ, ਸੜਕ ਟੁੱਟੀ ਹੈ, ਉੱਥੇ ਜਾਣ ਦਾ ਕੋਈ ਫਾਇਦਾ ਨਹੀਂ। ਜੋ ਐਕਚੁਅਲ ਜੜ ਤੱਕ ਜਦ ਤੱਕ ਤੁਸੀਂ ਨਹੀਂ ਜਾਓਗੇ, ਤਦ ਤੱਕ ਤੁਸੀਂ ਲੋਕਾਂ ਦੀ ਆਵਾਜ਼ ਜਿਹੜੇ ਸਹੀ ਤਰੀਕੇ ਨਾਲ ਸਹੀ ਤਰੀਕੇ ਨਾਲ ਨਹੀਂ ਰੱਖ ਸ- ਰੱਖ ਸਕੋਗੇ। ਲੋਕੀ ਬਹੁਤ ਸਿਆਣੇ ਹੋ ਚੁੱਕੇ ਆ। ਤੁਸੀਂ ਆਪਣੀ ਇਮਾਨਦਾਰੀ ਦੀ ਲੜਾਈ ਲੜੋ, ਇਮਾਨਦਾਰੀ ਨਾਲ ਲੋਕਾਂ ਦੀ ਜਿਹੜੀ ਗੱਲ ਲੋਕਾਂ ਤੱਕ ਪਹੁੰਚਾਓ ਔਰ ਬਾਕੀ ਲੋਕਾਂ ਨੂੰ ਫੈਸਲਾ ਕਰ ਲੈਣ ਦਿਓ ਕੌਣ ਸਹੀ ਹੈ, ਕੌਣ ਗਲਤ ਹੈ, ਕੌਣ ਚੋਰ ਹੈ, ਕੌਣ ਠੱਗ ਹੈ। ਸੋ ਮੈਂ ਅੱਜ ਇੱਕ ਵਾਰੀ ਫਿਰ ਤੁਹਾਨੂੰ ਦੱਸਣਾ ਚਾਹੁੰਦਾ, ਲੋਕਾਂ ਨੂੰ ਫਿਰ ਇੱਕ ਵਾਰੀ ਮੈਂ ਪਹਿਲਾਂ ਹੀ ਦੱਸਣਾ ਚਾਹੁੰਦਾ, ਹਾਈ ਕੋਰਟ ਨੇ ਜੋ ਆਰਡਰ ਕੱਢੇ ਆ, ਜੋ ਮੈਂ ਆਲਰੇਡੀ ਦੱਸ ਚੁੱਕਿਆ, C W P number ਜਿਹੜਾ ਹੈਗਾ ਦਾ ਦੋ ਸੌ ਪੈਂਤੀ ਦੋ ਸੌ ਪੈਂਤੀ ਸਤਾਨਵੇਂ, ਇਹ ਆਰਡਰ ਤੁਸੀਂ ਪੜ੍ਹ ਸਕਦੇ ਹੋ। ਔਰ ਇਸ ਆਰਡਰ ਵਿੱਚ ਡੀਸੀ ਨਵਾਂ ਸ਼ਹਿਰ ਨੂੰ, ਅਫਸਰ ਨੂੰ, ਇਹਨਾਂ ਨੂੰ ਹਦਾਇਤ ਹੈ ਕਿ ਇਹ ਭਾਵੇਂ ਇਸ ਇਹ ਜਿਹੜਾ ਇਹ ਇਹ ਜਿਹੜੀ ਸੀਨੀਅਰ ਵਾਈਸ ਪ੍ਰਧਾਨ ਔਰ ਵਾਈਸ ਪ੍ਰਧਾਨ ਦੀ ਇਲੈਕਸ਼ਨ ਕਰਾਉਣ ਛੇਤੀ ਤੋਂ ਛੇਤੀ, ਤਾਂ ਕਿ ਕਾਨੂੰਨੀ ਤਰੀਕੇ ਨਾਲ ਜਿਹੜਾ ਕੰਮ ਕਮੇਟੀ ਦਾ ਚੱਲ ਸਕੇ, ਜਾਂ ਕਿ ਜਿਹੜੀ ਸ਼ਹਿਰ ਦੀ ਡਿਵੈਲਪਮੈਂਟ ਰੁਕੀ ਹੈ ਪਿਛਲੇ ਡੇਢ ਦੋ ਸਾਲ ਚ, ਡੇਢ ਸਾਲ ਚ ਇੱਕ ਇੱਟ ਵੀ ਨਹੀਂ ਲੱਗੀ। ਸੱਤ ਲੱਖ ਰੁਪਏ ਦੀ ਪੇਮੈਂਟ ਹੋ ਗਈ ਰੇਲਵੇ ਰੋਡ ਤੇ ਰਿਪੇਅਰ ਦੀ, ਪਤਾ ਤਾਂ ਚੱਲੇ ਰਿਪੇਅਰ ਹੋਈ ਕਿੱਥੇ ਆ।
ਪੇਮੈਂਟਾਂ ਤੁਸੀਂ ਕਰੋੜਾਂ ਰੁਪਏ ਦੀ ਕਰਤੀ ਪਿਛਲੇ ਡੇਢ ਸਾਲ 'ਚ, ਲੋਕਾਂ ਦਾ ਪੈਸਾ ਖਾ ਰਹੇ ਹੋ, ਜਵਾਬ ਦੇਣਾ ਪਊਗਾ ਲੋਕਾਂ ਨੂੰ। ਔਰ ਮੈਂ ਦੱਸਣਾ ਚਾਹੁੰਦਾ ਇਹ ਸਰਦਾਰ ਦਿਲਬਾਗ ਸਿੰਘ ਜੀ ਦੇ ਪਰਿਵਾਰ ਤੋਂ ਆ, ਮੈਂ ਉਹਨਾਂ ਦੇ ਉਹਨਾਂ ਦਾ ਹੀ ਪਰਿਵਾਰ ਆ, ਯਾਦ ਕਰਾਉਣਾ ਚਾਹੁੰਦਾ। ਸਾਡੇ ਪਰਿਵਾਰ ਵਿੱਚ ਲੋਕਾਂ ਨੂੰ ਤੰਗ ਕਰਨ ਦੀ ਜਾਂ ਲੋਕਾਂ ਦਾ ਪੈਸਾ, ਪਬਲਿਕ ਦਾ ਪੈਸਾ ਖਾਣ ਦੀ ਸਾਡੀ ਇਹ ਹੈ ਨਹੀਂ ਸਾਡੇ ਖੂਨ 'ਚ। ਲੋਕੀ ਜਾਣਦੇ ਚੰਗੀ ਤਰ੍ਹਾਂ। ਤੁਸੀਂ ਜਿੰਨਾ ਮਰਜ਼ੀ ਗੁੰਮਰਾਹ ਕਰੀ ਚੱਲੋ, ਜੋ ਲੋਕਾਂ ਦੀ ਲੜਾਈ ਆ, ਜੋ ਲੋਕਾਂ ਦੀ ਗੱਲ ਆ, ਮੈਂ ਤਦ ਤੱਕ ਚੱਕਦਾ ਰਹੂੰਗਾ ਜਦ ਤੱਕ ਮੇਰੇ 'ਚ ਹਿੰਮਤ ਹੈ, ਮੇਰੇ 'ਚ ਜਾਨ ਆ। ਇਹ ਤੁਹਾਨੂੰ ਮੈਂ ਦੱਸ ਦਵਾਂ ਤਾਂ ਕਿ ਤੁਹਾਡੇ ਵਰਗੇ ਚੋਰਾਂ ਤੋਂ ਇਹ ਸ਼ਹਿਰ ਨੂੰ ਔਰ ਸ਼ਹਿਰ ਦੇ ਗਰੀਬਾਂ ਨੂੰ ਬਚਾਇਆ ਜਾਵੇ, ਜਿਨ੍ਹਾਂ ਦੀ ਤੁਸੀਂ ਹੁਣ ਰੋਟੀ ਖੋਹਣ ਨੂੰ ਫਿਰਦੇ ਹੋ ਬਲਵਿੰਦਰ ਭੂਮਲੇ ਨੂੰ ਬਲੈਕਮੇਲ ਕਰਕੇ। ਅਗਲੇ ਨੂੰ ਤੁਸੀਂ ਉਹਦਾ ਇੱਕ ਵਾਰੀ ਜਿੱਦਾਂ ਧੱਕੇ ਨਾਲ ਤੁਸੀਂ ਸੱਚੇ ਨੂੰ ਕਮੇਟੀ ਚੋਂ ਲਾਇਆ, ਅਗਲੇ ਨੂੰ ਵੀ ਤੁਸੀਂ ਧੱਕੇ ਨਾਲ ਉਹਦਾ ਕੈਂਸਲ ਕਰ ਦੋਗੇ ਕਿ ਜੀ ਇਹ ਸਬਲੈਟ ਤੇ ਬੈਠਿਆ ਜਾਂ ਜੋ ਵੀ ਬੈਠਿਆ, ਮੈਨੂੰ ਨਹੀਂ ਪਤਾ ਸਬਲੈਟ ਤੇ ਜਾਂ ਉਹਦੇ ਨਾਂ ਤੇ, ਉਹ ਤਾਂ ਉਹ ਜਾਣਦਾ ਹੋਊਗਾ ਉਹਦੇ ਕੀ ਕਾਗਜ਼ ਬੋਲਦੇ ਆ। ਪਰ ਜਦ ਤੁਸੀਂ ਇਹੋ ਜਿਹਾ ਧੱਕਾ ਕਰਨਾ ਤਾਂ ਅਗਲੇ ਨੇ ਵੀ ਹਾਈ ਕੋਰਟ ਜਾਣਾ, ਔਰ ਜਦ ਉਹਨੇ ਹਾਈ ਕੋਰਟ ਜਾਣਾ ਤਾਂ ਸ਼ਹਿਰ ਦੇ ਜਿੰਨੇ ਲੋਕ ਨਗਰ ਕੌਂਸਲ ਦੀ ਜਗ੍ਹਾ ਤੇ ਬੈਠੇ ਆ, ਫਿਰ ਸਾਰਿਆਂ ਦੇ ਸਿਰ ਤੇ ਜਿਹੜੀ ਤਲਵਾਰ ਆ ਉਹ ਲਟਕ ਜਾਣੀ ਆ। ਸੋ ਰੱਬ ਦਾ ਵਾਸਤਾ, ਕੁਝ ਸ਼ਰਮ ਕਰ ਲਓ, ਹੁਣ ਵੀ ਨਗਰ ਕੌਂਸਲ ਦੀ ਇਲੈਕਸ਼ਨ ਰਖਾ ਲਓ। ਆਪਾਂ ਤਾਂ ਤੁਹਾਡੇ ਖਿਲਾਫ ਬੰਦਾ ਵੀ ਨਹੀਂ ਖੜਾ ਕਰਾਂਗੇ, ਜਿਹਨੂੰ ਬਣਾਉਣਾ ਬਣਾ ਲਓ ਤੁਸੀਂ। ਹੁਣ ਤੁਹਾਡੀ ਪ੍ਰੋਬਲਮ ਹੈ, ਤੁਸੀਂ ਚਾਰ ਪੰਜਾਂ ਨੂੰ ਲੋਲੀਪੌਪ ਦਿੱਤਾ ਹੋਇਆ, ਹੁਣ ਫੈਸਲਾ ਕਰਨ ਦਾ ਸਮਾਂ ਆ ਗਿਆ, ਕਿਸੇ ਆਪਣੇ ਚਹੇਤੇ ਨੂੰ ਬਣਾ ਲਓ, ਆਪਾਂ ਤਾਂ ਬੰਦਾ ਵੀ ਨਹੀਂ ਖੜਾ ਕਰਾਂਗੇ। ਪਰ ਜੇ ਹੁਣ ਤੁਸੀਂ ਹਾਈ ਕੋਰਟ ਨੂੰ ਵੀ ਤੁਸੀਂ ਠੁਕਰਾਇਆ ਔਰ ਤੁਸੀਂ ਜੋ ਮੈਨੂੰ ਪਤਾ ਚੱਲ ਰਿਹਾ ਹੁਣ ਸੁਪਰੀਮ ਕੋਰਟ ਨੂੰ ਜਾਣ ਦੀ ਤਿਆਰੀ 'ਚ ਹੋ, ਕਿਉਂਕਿ ਤੁਸੀਂ ਹੁਣ ਉੱਥੋਂ ਵੀ ਇਹੀ ਹੋਣਾ, ਤੁਸੀਂ ਸ਼ਹਿਰ ਦੀ ਡਿਵੈਲਪਮੈਂਟ ਦੇ ਅਸਲੀ ਵਿਰੋਧੀ ਤੁਸੀਂ ਹੋ, ਕਿਉਂਕਿ ਉੱਥੇ ਫਿਰ ਕੋਰਟਾਂ 'ਚ ਕਿੰਨੇ ਮਹੀਨੇ ਨਿਕਲ ਜਾਣੇ ਆ ਪਤਾ ਨਹੀਂ, ਪਹਿਲਾਂ ਐਕਸੈਪਟ ਹੋਣਾ ਨਹੀਂ ਹੋਣਾ ਸੁਪਰੀਮ ਕੋਰਟ ਵਿੱਚ। ਇਦਾਂ ਹੀ ਤੁਸੀਂ ਸਮਾਂ ਲਗਾ ਦੇਣਾ ਸਿਰਫ ਇਸ ਕਰਕੇ ਕਿ ਸਾਲ ਬਾਅਦ ਐਡਮਿਨਿਸਟ੍ਰੇਟਰ ਲੱਗ ਜਾਣਾ, ਫਿਰ ਉਸ ਤੋਂ ਬਾਅਦ ਪ੍ਰਸ਼ਾਸਕ ਲੱਗ ਜਾਊਗਾ ਤਾਂ ਆਪਾਂ ਆਪਣੀ ਮਨਮਰਜ਼ੀਆਂ ਕਰਾਂਗੇ। ਤੇ ਜਿਵੇਂ ਪਿਛਲੇ ਡੇਢ ਸਾਲ 'ਚ ਪੈਸੇ ਖਾਦੇ ਆ, ਫਿਰ ਸਰਕਾਰ ਦੇ ਜਾਣ ਤੋਂ ਪਹਿਲਾਂ ਪਹਿਲਾਂ, ਕਿਉਂਕਿ ਸਰਕਾਰ ਇਹ ਜਾ ਰਹੀ ਆ, ਤੁਹਾਡੀ ਲੋਕੀ ਤੁਹਾਨੂੰ ਆਇਡੈਂਟੀਫਾਈ ਕਰ ਚੁੱਕੇ ਆ, ਤੁਸੀਂ ਨੰਗੇ ਹੋ ਚੁੱਕੇ ਹੋ। ਜਦ ਨਵੀਂ ਸਰਕਾਰ ਆਊਗੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ, ਜਿੰਨੇ ਅਫਸਰ ਤੁਹਾਡੇ ਨਾਲ ਰਲੇ ਹੋਏ ਆ ਔਰ ਜਿੰਨੇ ਤੁਸੀਂ ਪੈਸੇ ਖਾਦੇ ਆ, ਸਾਰੇ ਪੈਸੇ ਕਢਾਊਂ ਔਰ ਸਹੀ ਤਰੀਕੇ ਨਾਲ ਕਢਾਊਂ, ਤੁਹਾਡੇ ਵਰਗੇ ਚੋਰ ਬਜ਼ਾਰੀ ਨਾਲ ਨਹੀਂ। ਔਰ ਜੋ ਤੁਸੀਂ ਪਿਛਲੇ ਡੇਢ ਸਾਲ ਚ ਕਰੋੜਾਂ ਰੁਪਏ ਦੀ ਪੇਮੈਂਟ ਕੀਤੀ ਆ ਗੈਰ ਕਾਨੂੰਨੀ ਮੀਟਿੰਗਾਂ 'ਚ ਤੁਸੀਂ ਮਤੇ ਪਾ ਪਾ ਕੇ, ਉਹਦੀ ਪੇਮੈਂਟ ਹੁਣ ਕੌਣ ਕਰੂਗਾ? ਇਹਦਾ ਜਵਾਬ ਤਾਂ ਹੁਣ ਤੁਹਾਨੂੰ ਹੀ ਦੇਣਾ ਪਊਗਾ। ਐਵੇਂ ਗਰੀਬ ਤੁਸੀਂ ਈਓ ਵਿੱਚ ਰਗੜਤਾ, ਤੁਹਾਡੇ ਦਬਕੇ ਖਾ ਖਾ ਕੇ ਉਹ ਤੁਹਾਡੀ ਗੱਲਾਂ ਸੁਣਦਾ ਰਿਹਾ, ਉਹਨੂੰ ਵੀ ਆਪਣਾ ਕੰਮ ਸਹੀ ਕਰਨਾ ਚਾਹੀਦਾ ਸੀ। ਸੋ ਜਿਹੜਾ ਅਫਸਰ ਕੰਮ ਸਹੀ ਨਹੀਂ ਕਰੂਗਾ, ਉਹਨੂੰ ਤਾਂ ਦੇਖੋ ਜਵਾਬ ਦੇਣਾ ਹੀ ਪਊਗਾ। ਸੋ ਇਹ ਗੱਲਾਂ ਮੈਨੂੰ ਮੈਂ ਜ਼ਰੂਰੀ ਸਮਝਿਆ ਕਿ ਮੈਂ ਲੋਕਾਂ ਤੱਕ ਪਹੁੰਚਾਵਾਂ। ਬਾਕੀ ਮੇਰੀ ਲੋਕਾਂ ਨੂੰ ਵੀ ਅਪੀਲ ਆ ਕਿ ਕਈ ਵਾਰੀ ਆਵਾਜ਼ ਮੀਡੀਆ ਰਾਹੀਂ ਮੇਰੀ ਨਹੀਂ ਧੁਰ ਤੱਕ ਜਾ ਪਾਉਂਦੀ। ਜਿਹੜੀ ਸੱਚਾਈ ਦੀ ਲੜਾਈ ਹੈ, ਸੱਚਾਈ ਦੀ ਆਵਾਜ਼ ਹੈ, ਉਹ ਤੁਸੀਂ ਧੁਰ ਤੱਕ ਪਹੁੰਚਾਓ। ਜੇ ਮੈਂ ਗਲਤ ਹਾਂ ਤਾਂ ਮੇਰੇ ਖਿਲਾਫ ਪੂਰਾ ਸ਼ੇਅਰ ਕਰੋ, ਪਰ ਜੇ ਕੋਈ ਸਹੀ ਗੱਲ ਸਹੀ ਗੱਲ ਆ ਤਾਂ ਉਹਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਨੂੰ ਇਹਨਾਂ ਦੀ ਸੱਚਾਈ ਦਾ ਪਤਾ ਚੱਲ ਸਕੇ। ਤੁਸੀਂ ਸਾਨੂੰ ਪੁੱਛਦੇ ਸੀ ਕਿ ਮੀਟਿੰਗ ਲੀਗਲ ਹੈ, ਇਲੀਗਲ ਆ। ਅੱਜ ਹਾਈ ਕੋਰਟ ਦੇ ਡਬਲ ਬੈਂਚ ਨੇ ਤੁਹਾਨੂੰ ਦੱਸਤਾ ਕਿ ਮੀਟਿੰਗ ਲੀਗਲ ਹੈ ਜਾਂ ਇਲੀਗਲ ਆ। ਸੋ ਇੰਨਾ ਇੰਨੀਆਂ ਗੱਲਾਂ ਕਰਦੇ ਹੋਏ ਮੈਂ ਇੱਕ ਵਾਰੀ ਫੇਰ ਆਪਣੇ ਇਲਾਕਾ ਨਿਵਾਸੀਆਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਔਰ ਪਿਛਲੇ ਸਮੇਂ 'ਚ ਮੈਂ ਸੌਰੀ, ਤੁਹਾਡੇ ਮੈਸੇਜੇਸ ਦਾ ਜਵਾਬ ਨਹੀਂ ਦੇ ਸਕਿਆ। ਪ੍ਰਮਾਤਮਾ ਨੇ ਬਹੁਤ ਬਖਸ਼ਿਸ਼ ਕੀਤੀ ਹੈ, ਪਹਿਲਾਂ ਜਾਨ ਬਖਸ਼ੀ ਔਰ ਉਸ ਤੋਂ ਬਾਅਦ ਇੱਕ ਜ਼ਿੰਦਗੀ 'ਚ ਦੁਬਾਰਾ ਮੈਨੂੰ ਮੌਕਾ ਦਿੱਤਾ ਇੱਕ ਜ- ਜ- ਅ, ਆਪਣੀ ਜ਼ਿੰਦਗੀ ਦੁਬਾਰਾ ਰੀਸਟਾਰਟ ਕਰਨ ਦਾ। ਔਰ ਪਿਛਲੇ ਦਿਨੀ ਜਦ ਮੇਰਾ ਵਿਆਹ ਹੋਇਆ ਸੀ, ਬਹੁਤ ਹਜ਼ਾਰਾਂ ਦੀ ਤਾਦਾਦ 'ਚ ਮੈਨੂੰ ਮੈਸੇਜੇਸ ਆਏ ਲੋਕਾਂ ਦੇ। ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਅਸ਼ੀਰਵਾਦ ਦਿੱਤਾ, ਨਵਾਂ ਸ਼ਹਿਰ ਕੋਠੀ ਵੀ ਆ ਕੇ ਦਿੱਤਾ ਔਰ ਉਸ ਤੋਂ ਇਲਾਵਾ ਵੀ ਤੁਸੀਂ ਮੈਸੇਜੇਸ ਰਾਹੀਂ ਵੀ ਬਹੁਤ ਅਸ਼ੀਰਵਾਦ ਦਿੱਤਾ। ਤੁਹਾਡਾ ਜਿਹੜਾ ਪਿਆਰ ਆ, ਇਹੀ ਮੇਰੀ ਤਾਕਤ ਆ। ਸੋ ਮੈਂ, ਮੇਰੀ ਮਾਤਾ ਜੀ, ਮੇਰੀ ਧਰਮ ਪਤਨੀ, ਮੇਰੀ ਵਾਈਫ ਚਿਨਾਰ, ਆਪਾਂ ਸਾਰਾ ਪਰਿਵਾਰ ਤੁਹਾਡੀ ਸੇਵਾ ਵਿੱਚ ਹਾਜ਼ਰ ਆ। ਔਰ ਜੋ ਮੇਰੇ ਬਜ਼ੁਰਗਾਂ ਦੀ ਸੋਚ ਸੀ, ਸਰਦਾਰ ਦਿਲਬਾਗ ਸਿੰਘ ਜੀ ਦੀ, ਮੇਰੇ ਪਿਤਾ ਜੀ ਦੀ, ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਜੀ ਦੀ, ਮੇਰੇ ਮਾਤਾ ਜੀ ਦੀ, ਇਹਨੂੰ ਆਪਾਂ ਉਸੇ ਸੋਚ ਤੇ ਪਹਿਰਾ ਦੇਣਾ ਮੇਰੀ ਜ਼ਿੰਮੇਵਾਰੀ ਆ ਔਰ ਇਸ ਇਲਾਕੇ ਦੀ ਸੇਵਾ ਕਰਨਾ ਮੇਰੀ ਜ਼ਿੰਮੇਵਾਰੀ ਆ। ਸੋ ਬਹੁਤ ਬਹੁਤ ਧੰਨਵਾਦ। ਜੈ ਹਿੰਦ।